10 ਕੁ ਮਿੰਟਾਂ ਤੱਕ ਭਰ ਜੂਗਾ ਗਾਇਸ। ਹੋ ਗਿਆ। ਲਓ ਜੀ, ਭਰ ਗਿਆ ਸਾਰਾ ਵਾਹਣ। ਆਹ ਕਿੱਲਾ ਭਰਤਾ ਇੱਕ, ਇੱਕ ਆਹ ਭਰਤਾ। Guys, welcome to my new vlog. I hope ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ ਘਰ ਤੋਂ। ਤੇ ਹੁਣ ਗਾਇਸ ਕੇਰਾਂ ਤਾਂ ਮੈਂ ਜਾਣਾ ਬਠਿੰਡੇ, ਦਾਦੀ ਨੂੰ ਦਵਾਈ ਦਵਾ ਕੇ ਲਿਆਉਣਾਗਾ ਤੇ ਉਸ ਤੋਂ ਬਾਅਦ ਚੋਂ ਆ ਕੇ ਵਲੌਗ ਸਟਾਰਟ ਕਰਦੇ ਹਾਂ।
ਆ ਜਾ, ਆ ਜਾ।
ਲਓ ਜੀ ਗਾਇਸ, ਦਵਾਈ ਲੈ ਕੇ ਆ ਗਏ ਜੀ। ਤੇ ਮੇਰੇ ਆਉਂਦੇ ਸਾਰ ਹੀ ਜਿੰਮੀ ਗੇੜੇ ਜਿਹੇ ਖਾਣ ਲੱਗ ਗਿਆ, ਚੂਕਣ ਲੱਗ ਗਿਆ। ਇਹਨੂੰ ਛੱਡਦੇ ਆ ਹੁਣ। ਆਹ ਤੋੜਤੀ ਜੀ ਸੰਗਲੀ ਅੱਧੀ, ਉਹ ਲਮਕੀ ਜਾਂਦੀ ਹੈ ਜੀ, ਤਵੀਆਂ ਨਾਲ ਬੰਨ੍ਹਿਆ ਸੀ ਮੈਂ ਤੋੜ ਕੇ। ਤੇ ਆ ਬੈਠਾ ਹੁਣ ਚੱਪਲਾਂ ਨੂੰ ਚੁੰਬੜਿਆ। ਓਏ, ਆ ਕੀ ਕਰਿਆ? ਆ ਇੱਥੋਂ ਤੋੜ ਕੇ ਲਿਆ। ਸਾਰੀਆਂ ਸੰਗਲੀਆਂ ਤੋੜਤੀਆਂ ਤੂੰ। ਹੁਣ ਕਿਵੇਂ ਪਿਆ? ਹੁਣ ਕੇਰਾਂ ਨਾਜ਼ੁਕ ਜਿਹੀ ਪਾ ਦਿੰਨੇ ਆ। ਆਹ ਪਈ ਆ ਹੁਣ ਅੱਧੀ, ਆਹ ਲਮਕੀ ਜਾਂਦੀ ਆ। ਓਏ, ਤੋੜਤੀ। ਇੱਥੋਂ ਤੋੜੀ ਐ। ਹਥੌੜੇ ਨਾਲ ਲੋਟ ਕਰਕੇ ਪਾ ਦਿੰਨੇ ਹੁਣ। ਲਓ ਜੀ ਗਾਇਸ, ਇੱਕ ਵਾਰੀ ਤਾਂ ਜੋੜਤੀ ਹਥੌੜੇ ਨਾਲ। ਇੱਥੋਂ ਟੁੱਟੀ ਹੋਈ ਸੀ, ਹਥੌੜੇ ਨਾਲ ਕੁੱਟਤੀ ਕੇਰਾਂ ਤਾਂ। ਮੇਰੇ ਹਿਸਾਬ ਨਾਲ ਹੁਣ ਤਾਂ ਨਹੀਂ ਟੁੱਟਦੀ, ਜ਼ੋਰ ਹੀ ਬਾਹਲਾ ਪੱਟੂ ਚ। ਗਾਇਸ, ਖੇਤ ਚੱਲਦੇ ਆਂ ਜੀ ਹੁਣ ਤੇ ਪਾਣੀ ਚੱਲੀ ਜਾਂਦਾ ਕਣਕ ਦੇ ਵਿੱਚ ਤੇ ਕਿੱਲਾ ਕੁ ਤਾਂ ਡੈਡੀ ਲਾਇਆ ਆ ਤੇ ਹੁਣ ਕਿੱਲੇ 'ਚ ਚੱਲੀ ਜਾਂਦਾ ਗਾ। ਲਓ ਜੀ ਗਾਇਸ, ਆਹ ਵਾਲਾ ਕਿੱਲਾ ਤਾਂ ਆਪਣਾ ਭਰ ਗਿਆ। ਇਹ 'ਚ ਤਾਂ ਪਾਣੀ ਆਉਂਦਾ ਨਹੀਂ ਹੁਣ, ਇਹ 'ਚ ਤਾਂ ਬੰਦ ਕਰਿਆ ਹੋਇਆ। ਤੇ ਉਹ ਸਾਹਮਣੇ ਵਾਲੇ 'ਚ ਚੱਲਦਾ, ਖੰਭੇ ਵਾਲੇ।
ਆਹ ਵਾਲੇ ਵਾਹਣ 'ਚ ਪਾਣੀ ਚੱਲਦਾ, ਬਗਲੇ ਫਿਰਦੇ ਆ। ਇਹ ਵਾਲਾ ਵਾਹਣ ਭਰਨ 'ਚ ਤਾਂ ਹਜੇ ਅੱਧੇ ਘੰਟੇ ਵਾਂਗੂ ਲੱਗੂਗਾ। ਇੰਨੇ ਆਪਾਂ ਉਹ ਉੱਪਰ ਮੂਢੇ ਬੰਨ੍ਹ ਆਈਏ ਵੱਟਾਂ ਦੇ, ਫੇਰ ਕੱਲ੍ਹ ਨੂੰ ਇਹ ਵਾਹਣ 'ਚ ਪਾਣੀ ਛੱਡ ਦਿਆਂਗੇ। ਆਹ ਵਾਲੀ ਵੱਟ ਦਾ ਮੂੰਹ ਬੰਨ੍ਹਣਾ ਇੱਥੋਂ, ਉਹ ਪਰਲੇ ਪਾਸੇ ਆ। ਲਓ ਜੀ, ਤਿੰਨ ਤਾਂ ਬੰਨ੍ਹਿਆ ਇੱਧਰੋਂ, ਇੱਕ ਰਹਿ ਗਿਆ ਆਹ ਵਾਲਾ। ਫਿਰ ਉੱਧਰ ਦੇਖਦੇ ਆਂ। 10 ਕੁ ਮਿੰਟਾਂ ਤੱਕ ਭਰ ਜੂਗਾ ਗਾਇਸ। ਉਹ ਕਿਆਰਾ, ਦੋ ਮੋਟਰਾਂ ਚੱਲੀ ਜਾਂਦੀਆਂ। ਜਮਾਂ ਸਹੀ ਟੇਵਾ ਲਾਇਆ ਸੀ ਗਾਇਸ, ਅੱਧਾ ਘੰਟਾ ਆਖਿਆ ਸੀਗਾ, 20 ਮਿੰਟ ਹੋ ਗਏ। 10 ਕੁ ਮਿੰਟਾਂ 'ਚ ਇੰਨਾ ਕੁ ਥਾਂ ਭਰ ਜੂਗਾ। ਸੱਪ ਦੀ ਕੰਜ ਗਾਇਸ, ਨੇੜੇ ਜਾ ਕੇ ਦੇਖਦੇ ਆਂ। ਜੇ ਕਿਆ ਮਿਲ ਗਿਆ ਗਾਇਸ। ਸੱਪ ਦੀ ਕੰਜ ਆ। ਭਰ ਗਿਆ ਗਾਇਸ ਵਾਹਣ, ਬਸ ਥੋੜ੍ਹਾ ਜਿਹਾ ਰਹਿ ਗਿਆ। ਆਹ ਮੋਟਰ ਕਰ ਦਈਏ ਬੰਦ ਤੇ ਇੱਕ ਨਾਲ ਭਰ ਜੂਗਾ, ਫਿਰ ਉਹ ਬੰਦ ਕਰਕੇ ਚੱਲਦੇ ਆਂ। ਮੋਟਰ ਵੀ ਗਾਇਸ ਕਰਤੀ ਬੰਦ, ਉਹ ਵੀ ਕਰਤੀ। ਪਰਾਲੀ ਬਾਹਲੀ ਦੀਂਹਦੀ ਉੱਤੇ ਆ ਵਾਹਣ 'ਚ। ਬੀਜਿਆ ਤਾਂ ਇਹ ਜ਼ੀਰੋ ਡਰਿਲ ਨਾਲ ਹੋਇਆ ਹੈਗਾ।
ਗੱਠਾਂ ਬਣਾਈਆਂ ਹੋਈਆਂ ਇਹ ਵਾਹਣ ਦੀਆਂ, ਸਾਰੇ ਦੀਆਂ ਗੱਠਾਂ ਬਣਾਈਆਂ ਹੋਈਆਂ ਆਪਾਂ। ਤੇ ਇਹ 'ਚ ਤਾਂ ਪਰਾਲੀ ਇਕੱਠੀ ਕਰਤੀ ਸੀ ਜਾਲ ਫੇਰ ਕੇ, ਇਹ 'ਚ ਬਾਹਲੀ ਆ। ਲਓ ਜੀ, ਭਰ ਗਿਆ ਸਾਰਾ ਵਾਹਣ। ਆਹ ਕਿੱਲਾ ਭਰਤਾ ਇੱਕ, ਇੱਕ ਆਹ ਭਰਤਾ ਤੇ ਬਾਕੀ ਵਾਹਣ ਉਹ ਵਾਲਾ 2.5 ਕਿੱਲੇ ਕੱਲ੍ਹ ਨੂੰ ਲਾ ਦਿਆਂਗੇ ਤੇ ਇੱਕ ਉਹ 4 ਕਿੱਲਿਆਂ 'ਚ ਛੱਡ ਦਿਆਂਗੇ ਪਾਣੀ। ਹੁਣ ਚੱਲਦੇ ਆ ਘਰੇ। ਤੇ ਆਹ ਜਿਹੜੀ ਸਕੂਟਰੀ 'ਚ ਚਿੰਨ ਚਿੰਨ ਜਿਹੀ ਆਵਾਜ਼ ਆਉਂਦੀ ਆ, ਢਾਲੇ ਖੜਕਦੇ ਹੁੰਦੇ ਆ, ਇਹਦੇ ਵਿੱਚ ਨਾ 20 ਰੁਪਏ ਡਿੱਗੇ ਹੋਏ ਆ ਥੱਲੇ। ਮੈਂ ਇੱਥੇ ਰੱਖੇ ਸੀ ਢਾਲੇ ਤੇ ਉਹ ਕਿਸੇ ਬਿਰਲ ਬੁਰਲ ਵਿੱਚ ਦੀ ਗਾਹਾਂ ਲੰਘ ਗਏ। ਉਹਨਾਂ ਦਾ ਖੜਕਾ ਹੁੰਦਾ ਹੁਣ, ਇਹ ਥੱਲੇ ਖੜਕਦੇ ਆ। ਆਹ ਦੇਖੋ। ਅੱਜ ਦਾ ਬਲੌਗ ਗਾਇਸ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ। ਬਲੌਗ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਨਿਊ ਬਲੌਗ ਵਿੱਚ।